ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੰਤਰਰਾਸ਼ਟਰੀ ਬੁੱਕ ਦਿਵਸ ਮੌਕੇ ਸ਼੍ਰੀ ਸੁਰਿੰਦਰ ਕੁਮਾਰ ਬਜਾਜ, ਬੇਟੇ ਜਤਿੰਦਰ ਬਜਾਜ ਅਤੇ ਰਾਜੇਸ਼ ਬਜਾਜ, ਪਿੰਕ ਸਿਟੀ ਗੁਰਾਇਆ ਵੱਲੋਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ ਦੇ ਵਿਦਿਆਰਥੀਆਂ ਲਈ ਕਿਤਾਬਾਂ ਦਿੱਤੀਆਂ ਗਈਆਂ। ਇਸ ਮੌਕੇ ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ ਅਤੇ ਅਧਿਆਪਕ ਹਰਜੀਤ ਬਾਵਾ ਜੀ ਨੇ ਗੱਲਬਾਤ ਕਰਦੇ ਦੱਸਿਆ ਕਿ ਇਹ ਕਿਤਾਬਾਂ ਤਕਰੀਬਨ ਦਸ ਹਜ਼ਾਰ ਰੁਪਏ ਤੋਂ ਵੱਧ ਦੀਆਂ ਹਨ। ਇਹ ਸਾਰੀਆਂ ਕਿਤਾਬਾਂ ਬਹੁਤ ਮਹਾਨ ਸ਼ਖਸੀਅਤਾਂ ਦੀਆਂ ਜੀਵਨੀਆਂ 'ਤੇ ਆਧਾਰਿਤ ਹਨ, ਜਿਨ੍ਹਾਂ ਨੂੰ ਪੜ੍ਹ ਕੇ ਵਿਦਿਆਰਥੀਆਂ ਨੂੰ ਵੱਖ-ਵੱਖ ਸ਼ਖਸੀਅਤਾਂ ਦੀ ਜੀਵਨੀ ਬਾਰੇ ਲਾਹੇਵੰਦ ਜਾਣਕਾਰੀ ਮਿਲੇਗੀ। ਇਹਨਾਂ ਕਿਤਾਬਾਂ ਨੂੰ ਲਾਇਬ੍ਰੇਰੀਅਨ ਮੈਡਮ ਅੰਜੂ ਬਾਲਾ ਵੱਲੋਂ ਵਿਦਿਆਰਥੀਆਂ ਨੂੰ ਪੜ੍ਹਨ ਲਈ ਦਿੱਤੀਆਂ ਜਾਣਗੀਆਂ। ਸਕੂਲ ਪ੍ਰਿੰਸੀਪਲ ਸਤਵਿੰਦਰਪਾਲ ਸਿੰਘ, ਅਧਿਆਪਕ ਹਰਜੀਤ ਬਾਵਾ ਨੇ ਸੁਰਿੰਦਰ ਕੁਮਾਰ ਬਜਾਜ ਦਾ ਤਹਿ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਅੰਤਰਰਾਸ਼ਟਰੀ ਬੁੱਕ ਦਿਵਸ 'ਤੇ ਇਹ ਕਿਤਾਬਾਂ ਸਕੂਲ ਦੇ ਵਿਦਿਆਰਥੀਆਂ ਨੂੰ ਦਾਨ ਕੀਤੀਆਂ ਹਨ।
ਅੱਜ ਤੇਈ ਅਪ੍ਰੈਲ ਨੂੰ ਸਕੂਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਗੁਰਾਇਆ ਲੜਕਿਆਂ ਵਿਖੇ ਅੰਤਰਰਾਸ਼ਟਰੀ ਬੁੱਕ ਦਿਵਸ ਜਿਹੜਾ ਹੈ ਉਹ ਮਨਾਇਆ ਗਿਆ, ਜਿਸ ਦੇ ਵਿੱਚ ਬੁੱਕਸ ਦੀ ਬਾਰੇ ਔਰ ਕਿਤਾਬਾਂ ਦੀ ਬਾਰੇ ਜਾਣਕਾਰੀ ਜਿਹੜੀ ਆ ਉਹ ਦਿੱਤੀ ਗਈ। ਅੱਜ ਦੇ ਇਸ ਸ਼ੁਭ ਮੌਕੇ ਤੇ ਸਾਡੇ ਸ਼ਹਿਰ ਦੇ ਇੱਕ ਬਹੁਤ ਹੀ ਮੰਨੀ ਹੋਈ ਪ੍ਰਮੰਨ ਸ਼ਖ- ਸ਼ਖਸੀਅਤ ਸ਼੍ਰੀ ਸੁਰਿੰਦਰ ਕੁਮਾਰ ਜੀ ਬਜਾਜ ਔਰ ਉਹਨਾਂ ਦੇ ਸੁਪੁੱਤਰ ਜਤਿੰਦਰ ਬਜਾਜ ਔਰ ਰਕੇਸ਼ ਬਜਾਜ ਵੱਲੋਂ ਸਕੂਲ ਨੂੰ ਜਿਹੜੀਆਂ ਕਿਤਾਬਾਂ ਆ ਉਹ ਦਿੱਤੀਆਂ ਗਈਆਂ। ਤਕਰੀਬਨ ਪੰਜ ਹਜ਼ਾਰ ਤੋਂ ਵੱਧ ਦੀਆਂ ਕਿਤਾਬਾਂ ਜਿਹੜੀਆਂ ਹੈ ਸਕੂਲ ਲਾਇਬ੍ਰੇਰੀ ਵਿੱਚ ਦਾਨ ਕੀਤੀਆਂ ਗਈਆਂ ਔਰ ਬੱਚਿਆਂ ਨੂੰ ਮੋਟੀਵੇਟ ਕੀਤਾ ਗਿਆ ਕਿ ਉਹ ਵੱਧ ਤੋਂ ਵੱਧ ਜਿਹੜੀਆਂ ਹੈ ਇਹ ਕਿਤਾਬਾਂ ਨੂੰ ਪੜ੍ਹਨ ਔਰ ਇਹਨਾਂ ਤੋਂ ਸਿੱਖਿਆ ਲੈਣ, ਕਿਉਂਕਿ ਕਿਤਾਬਾਂ ਹੀ ਜਿਹੜੀਆਂ ਹਨ ਉਹ ਸਾਨੂੰ ਬਹੁਤ ਜ਼ਿਆਦਾ ਮੋਟੀਵੇਟ ਕਰਦੀਆਂ ਹਨ ਔਰ ਬਹੁਤ ਗਿਆਨ ਜਿਹੜੀਆਂ ਦਿੰਦੀਆਂ ਹਨ। ਅੱਜ ਜਿਹੜੀਆਂ ਕਿਤਾਬਾਂ ਉਹਨਾਂ ਨੇ ਸਾਨੂੰ ਦਿੱਤੀਆਂ ਹਨ, ਸਾਡੇ ਸਕੂਲ ਲਾਇਬ੍ਰੇਰੀ ਵਿੱਚ ਦਿੱਤੀਆਂ ਹਨ ਸੁਰਿੰਦਰ ਜੀ ਬਜਾਜ ਵੱਲੋਂ, ਉਹ ਬਹੁਤ ਹੀ ਗਿਆਨਵਰਧਕ ਔਰ ਬਹੁਤ ਮਹਾਨ ਸ਼ਕਤੀ ਸ਼ਖਸੀਅਤਾਂ ਦੀ ਜਿਹੜੀ ਜੀਵਨੀ ਨਾਲ ਸੰਬੰਧਿਤ ਕਿਤਾਬਾਂ ਸਾਨੂੰ ਦਿੱਤੀਆਂ ਗਈਆਂ ਹਨ। ਅਸੀਂ ਉਹਨਾਂ ਦਾ ਸਕੂਲ ਵੱਲੋਂ ਔਰ ਵਿਦਿਆਰਥੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ।